ਜੀ ਕਾ ਖਾਸਾ ਵਾਈਕੁ ਜੀ ਕੀ ਪਤੀ ਮੈਂ ਤੁਹਾਨੂੰ ਇਹ ਦੱਸਣ ਲੱਗਿਆਂ ਮੇਰੇ ਬੇੜੇ ਨੂੰ ਬਹੁਤ ਜ਼ਿਆਦਾ ਝੋੜਨ ਲੱਗਿਆ ਸੀ ਉਸ ਬਾਬਾ ਦੀਰ ਸਿੰਘ ਜੀ ਦੀ ਕਿਰਪਾ ਦੇ ਨਾਲ ਅੱਜ ਮੇਰਾ ਬੇਟਾ ਨੇ ਕੱਟ ਚਲਾ ਗਿਆ ਬਹੁਤ ਹੀ ਤਕਲੀਫ ਚ ਸੀ ਬਹੁਤ ਹੀ ਜ਼ਿਆਦਾ ਬਿਮਾਰ ਹੋ ਚੁੱਕਿਆ ਸੀ ਉਹ ਟਰੱਕ ਵਾਲਾ ਟਰੱਕ ਮਾਰਤੀ ਉਹਨੂੰ ਪੱਜ ਗਿਆ ਸੀ ਤਾਂ ਮੈਂ ਦੱਸਿਆ ਸੀ ਬਹੁਤ ਜ਼ਿਆਦਾ ਉਹਨੂੰ ਸੱਟਾਂ ਲੱਗੀਆਂ ਉਹ ਬਹੁਤ ਹੀ ਜ਼ਿਆਦਾ ਤਕਲੀਫ ਦੇ ਵਿੱਚ ਸੀ ਮੈਂ ਸੋਚ ਵੀ ਨਹੀਂ ਸਕਦੀ ਵੀ ਇੰਨੀ ਜਲਦੀ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ ਮੇਰੇ ਬੱਚੇ ਦੇ ਉੱਤੇ ਉਹ ਰੱਬ ਰੱਬ ਬਣ ਕੇ ਮੇਰੇ ਘਰ ਵਿੱਚ ਆਇਆ ਬਾਬਾ ਦੀਪ ਸਿੰਘ ਉਹ ਡਾਕਟਰ ਤੋਂ ਅਸ਼ੀਰਵਾਦ ਦਿੱਤਾ ਉਹਦੇ ਹੱਥੋਂ ਮੇਰਾ ਬੇਟਾ ਠੀਕ ਹੋਇਆ ਦੋ ਦਿਨਾਂ ਦੇ ਵਿੱਚ ਹੀ ਉਸ ਡਾਕਟਰ ਨੇ ਬੜੀ ਚੰਗੀ ਤਰ੍ਹਾਂ ਇਲਾਜ ਕੀਤਾ ਅਤੇ ਉਹਨੂੰ ਕਵਰ ਕੀਤਾ ਬਹੁਤ ਪਰੇਸ਼ਾਨ ਸਾਂ ਬਹੁਤ ਦੁਖੀ ਸਾਂ ਹੈਂਡੀਕੈਪ ਹੈ ਮੇਰੀ ਬੇਟੀ ਦੋ ਉਹਦੀਆਂ ਬੇਟੀਆਂ ਨੇ ਜੇ ਮੂਤੂ ਆਇਆ ਸੀ ਉਹ ਬਹੁਤ ਪ੍ਰੋਬਲਮ ਦੇ ਵਿੱਚ ਸੀ ਬਹੁਤ ਤਕਲੀਫ ਵਿੱਚ ਸੀ ਇਸ ਬਾਬਾ ਦੀਪ ਸਿੰਘ ਦੀ ਨਗਰੀ ਵਿੱਚ ਆਇਆ ਬਾਬਾ ਦੀਪ ਸਿੰਘ ਜੀ ਨੇ ਕੀ ਕਿਹਾ ਬਹੁਤ ਕਿਪਾਏ ਬਾਬਾ ਦੀਪ ਸਿੰਘ ਜੀ ਦੀ ਬਹੁਤ ਮਹਾਨਤਾ ਹੈ ਉਹਨਾਂ ਦੀ ਅਰੇ ਏਦਵਾਰ ਏਦਵਾਰ ਲੋਕ ਇੱਥੇ ਆ ਕੇ ਚਪਹਿਰੇ ਘੱਟਦੇ ਨੇ ਦੂਰੂ ਦੂਰੂ ਆ ਕੇ ਬਹੁਤ ਮਹਾਨਤਾ ਹੈ ਸ਼ਹੀਦ ਸਾਹਿਬ ਦੀ ਜੋ ਵੀ ਮੰਗੋਨਾ ਤੋਂ ਸਭ ਕੁਝ ਦਿੰਦੇ ਨੇ ਸਭ ਕੁਝ ਮਿਲਦਾ ਏ ਬੜੀ ਕਿਰਪਾਏ ਗੁਰੂ ਦੀ ਨਗਰੀ ਦੇ ਵਿੱਚ ਕਦੇ ਕੋਈ ਖਾਲੀ ਨਹੀਂ ਗਿਆ ਮੇਰੀ ਵੀ ਪਪਾਵਾਦੀ ਸਿੰਘ ਜੀ ਨੇ ਚੂਲੀ ਪਰ ਦਿੱਤੀ ਮੇਰਾ ਬੱਚਾ ਠੀਕ ਹੋ ਗਿਆ ਅੱਜ ਠੀਕ ਹੋ ਗਿਆ ਤੇ ਬੱਚਿਆਂ ਵਿੱਚ ਆਪਣੇ ਘਰ ਜਾਏ ਮੈਨੂੰ ਬੜੀ ਖੁਸ਼ੀ ਹੈ ਬਾਬਾ ਦੀ ਸਿੰਘ ਜੀ ਨੇ ਹੱਥ ਦੇ ਕੇ ਮੇਰੇ ਬੱਚੇ ਨੂੰ ਬਚਾਇਆ ਤਾਂ ਆਪਣੀ ਕਿਰਪਾ ਕੀਤੀ ਕੋਈ ਵੀ ਉਹਨਾਂ ਤੋਂ ਘਰ ਬੈਠੀ ਵੀ ਅਰਦਾਸ ਕਰੇਗਾ ਤੇ ਜਰੂਰ ਮੰਨ ਦੇ ਜਰੂਰ ਉਹਦੀ ਪੂਰੀ ਕਰਦੇ ਨੇ ਉਹਨਾਂ ਦਾ ਦੁੱਖ ਦੂਰ ਕਰਦੇ ਨੇ ਬਹੁਤ ਕਿਰਪਾ ਕੀਤੀ ਸੰਤਨ ਬਾਬਾ ਦੀਪ ਸਿੰਘ ਜੀ ਨੇ ਮੈਂ ਤਾਂ ਉਹਨਾਂ ਦੇ ਕੋਲੇ ਜਾ ਕੇ ਮੰਗਿਆ ਕਿ ਵਾਹਿਗੁਰੂ ਸੱਚੇ ਬਾਦਸ਼ਾਹ ਨੇ ਮੇਰੇ ਬੱਚੀ ਨੂੰ ਕੀ ਕਰ ਉਹ ਦਿੱਤੀ ਆਪਣਾ ਹੱਥ ਟੱਕ ਉਹਨੇ ਕਿਰਪਾ ਕੀਤੀ ਮੇਰੀ ਬੇਟੀ ਦੇ ਸੁਹਾਗ ਨੂੰ ਬਚਾਇਆ ਉਹਦੇ ਤੇ ਆਪਣਾ ਹੱਥ ਰੱਖਿਆ ਆਪਣੀ ਕਿਰਪਾ ਕੀਤੀ ਉਹ ਵਾਹਿਗੁਰੂ ਨੂੰ ਘਰ ਬੈਠ ਕੇ ਵੀ ਤੁਸੀਂ ਮੰਨੋਗੇ ਨਾ ਜੋ ਦੀ ਕੋ ਮੰਗੋਗੇ ਉਹ ਤੁਹਾਡੀ ਅਰਦਾਸ ਜ਼ਰੂਰ ਸੁਣੇਗਾ ਜ਼ਰੂਰ ਪੂਰੀ ਕਰੇਗਾ ਉਹਦੀ ਅਰਦਾਸ ਬਿਨਾ ਪੱਤਾ ਵੀ ਨਹੀਂ ਉਹਦੇ ਕੋਲ ਹਿਲਦਾ ਤੁਸੀਂ ਜੋ ਮੰਗੋਗੇ ਤੁਹਾਡੇ ਤੇ ਉਹੋ ਹੀ ਕਿਰਪਾ ਕਰੇਗਾ ਸੱਚੇ ਪਾਤਸ਼ਾਹ ਮੇਰੇ ਵਾਹਿਗੁਰੂ ਸੰਤਨ ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ ਹੈ ਬਹੁਤ ਮਹਾਨ ਹੈ ਤੁਸੀਂ ਵੀ ਘਰ ਬੈਠੇ ਜੋ ਮੰਗੋਗੇ ਮੇਰੇ ਸੰਤਨ ਬਾਬਾ ਦੀਪ ਸਿੰਘ ਜੀ ਦੇ ਕੋਲ ਤੁਹਾਨੂੰ ਘਰ ਬੈਠੇ ਹੀ ਮਿਲੇਗਾ ਅੱਜ ਮੇਰਾ ਬੱਚਾ ਆਪਣੇ ਘਰ ਜੰਮੂ ਵਾਪਸ ਚਲਾ ਗਿਆ ਹੈ ਮੈਨੂੰ ਬਹੁਤ ਖੁਸ਼ੀ ਮਿਲੀ ਹੈ ਕਿ ਮੇਰਾ ਬੱਚਾ ਆਪਣੇ ਘਰ ਚਲਾ ਗਿਆ ਆਪਣੇ ਪਰਿਵਾਰ ਵਿੱਚ ਚਲਾ ਗਿਆ ਹੈ ਬਾਬਾ ਦੀਪ ਸਿੰਘ ਜੀ ਨੇ ਮਾਂ ਤੇ ਕਿੰਨਾ ਕਰ ਦਿੱਤੀ ਹੈ ਤੂੰ ਅੱਜ ਆਪਣੇ ਪਰਿਵਾਰ ਵਿੱਚ ਹੈ ਤੁਸੀਂ ਵੀ ਸਾਰਿਆਂ ਨੇ ਮੇਰੇ ਬੱਚੇ ਵਾਸਤੇ ਬਹੁਤ ਅਰਦਾਸ ਕੀਤੀ ਹੋਏਗੀ ਵੀਡੀਓ ਦੇਖ ਕੇ ਮੈਨੂੰ ਤੁਹਾਡੇ ਸਾਰੇ ਪਰਿਵਾਰ ਦੀ ਵੀ ਅਫਲਾਸ ਲੱਗੀ ਹੈ ਮੈਂ ਬਾਬਾ ਦੀਪ ਸਿੰਘ ਜੀ ਦਾ ਬਹੁਤ ਕੋਟੀ ਕੋਟੀ ਉਹਨਾਂ ਨੂੰ ਪ੍ਰਣਾਮ ਕਰਦੀ ਆਂ ਜਿਨ੍ਹਾਂ ਨੇ ਮੇਰੇ ਬੱਚੇ ਦੀ ਰੱਖਿਆ ਕੀਤੀ ਮੇਰੇ ਬੱਚੇ ਦੇ ਸਿਰ ਤੇ ਹੱਥ ਰੱਖਿਆ ਅੱਜ ਮੇਰਾ ਬੱਚਾ ਆਪਣੇ ਘਰ ਚਲਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਵੀ ਉਹ ਬਾਬਾ ਦੀਪ ਸਿੰਘ ਜੀ ਅਗੇ ਜੋ ਅਰਦਾਸ ਕਰੋਗੇ ਜੋ ਮੰਗੋਗੇ ਤੁਹਾਨੂੰ ਜਰੂਰ ਮਿਲੇਗਾ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ